ਹਾਂਜੀ, ਕਿੱਥੇ ਚਲੀ ਸੰਗਤ?
ਅੱਜ ਅਸੀਂ ਆਹ ਜਿਹੜੇ ਆਹ ਵਾਲੇ ਗਾੜੀ ਆ ਨਾ ਲਸਣ, ਉਹਨਾਂ ਨੂੰ ਪੁੱਟਣ ਚੱਲੇ ਅੰਜ।
ਇਹ ਕੀ ਆ?
ਸ਼ੂ ਲਸਣ।
ਇਹ ਗੰਢੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਲਸਣ ਗੋਡਣ ਚੱਲੇ ਆਂ।
ਗੋਡਣ?
ਸੱਚ, ਪੁੱਟਣ ਚੱਲੇ ਆਂ।
ਹਾਂ।
ਤੇ ਤਾਂ ਕਰਕੇ ਅੱਜ
ਤੁਹਾਨੂੰ ਹੁੰਦਾ ਵਾ।
ਲਸਣ ਆ ਵਾ ਗੰਢੇ।
ਅੱਜ ਤੁਹਾਨੂੰ ਆਪਾਂ ਵਿਖਾਵਾਂਗੇ ਵੀ ਆਪਾਂ ਕਿਸ ਤਰ੍ਹਾਂ ਪੁੱਟਦੇ ਆ।
ਹਾਂ, ਅੱਜ ਚਲੋ, ਚਲੋ।
ਵਿਖਾਉਣੇ ਆ।
चलो चलते हैं।
ਰੂਪ, ਕਿੱਥੇ ਆ ਲਸਣ?
चलो चलते हैं, गाड़ी है।
ਜਿਹਨੂੰ ਇਹ ਹੀ ਨਹੀਂ ਪਤਾ ਵੀ ਲਸਣ ਹੈ ਕਿੱਥੇ, ਉਹਨੇ ਪੁੱਟਣਾ ਕੀ ਆ? ਕਦੇ ਦੇ ਮੈਨੂੰ ਪੁੱਛਣ ਡੇ ਵੀ ਲਸਣ ਕਿੱਥੇ, ਲਸਣ ਕਿੱਥੇ ਆ।
ਬੱਦਲ ਵੇਖੋ ਕਿੰਨਾ ਉੱਤੇ ਉੱਤੇ ਹੋਇਆ ਵਾ।
ਚਲੋ, ਚਲੋ, ਜਲਦੀ ਜਲਦੀ।
ਜਲਦੀ ਜਲਦੀ।
ਜਿਹੜਾ ਸਭ ਤੋਂ ਜ਼ਿਆਦਾ ਲਸਣ ਪੁੱਟੂਗਾ ਨਾ, ਉਹਨੂੰ ਇੱਕ ਰਾਤ ਨੂੰ ਖਾਣ ਲਈ ਚੀਜ਼ ਮਿਲੂਗੀ।
ਕੀ, ਆਈਸਕ੍ਰੀਮ?
ਹਾਂ।
ਉਹ ਮੇਰੀ।
ਤੇ ਹੁਣ ਵੇਖ ਲਓ ਕਿੱਦਾਂ ਐਕਸਾਈਟਡ ਵਾ। ਤੇ ਵੇਹਨੇ ਆ ਵੀ ਜਿਹੜਾ ਜ਼ਿਆਦਾ ਐਕਸਾਈਟਡ ਆ, ਉਹ ਕੰਮ ਕਿੰਨਾ ਕਰਦਾ। ਲਸਣ ਤੇ ਤੁਹਾਡਾ ਇੱਧਰ ਰਹਿ ਗਿਆ, ਕਿੱਧਰ ਚਲੇ ਗਏ? ਆਹ ਗੰਢੇ ਆ।
ਹਾਂ। ਫਿਰ ਤੇ ਮੰਮੀ ਮਜ਼ਾ ਆ ਜਾਏਗਾ।
ਚੱਲ ਠੀਕ ਆ।
ਲਸਣ ਵੀ ਨਾ ਕਦੀ ਉੱਧਰ ਜਾਂਦਾ, ਕਦੀ ਉੱਧਰ।
ਲਸਣ ਨਹੀਂ ਇੱਧਰ ਉੱਧਰ ਜਾਂਦਾ, ਤੂੰ ਜਾਨੀ ਕਦੇ ਇੱਧਰ ਕਦੇ ਉੱਧਰ।
ਲਸਣ ਜਾਂਦਾ, ਮੈਂ ਆਹ ਪੁੱਟ ਦੇਣਾ।
ਕਿਹੜਾ ਪੁੱਟਣਾ? ਕਿੱਥੇ ਆ ਲਸਣ?
कहाँ गई?
कहाँ गई तेरे सिर में?
ਦੂਜੀ ਮੇਰੀ, ਦੂਜੀ ਮੇਰੀ, ਦੂਜੀ ਮੈਂ ਤੇਰੇ ਢਿੱਡ 'ਚ।
ਬਸ ਇਹਨਾਂ ਨੇ ਲੜਨਾ ਵਾ, ਪੁੱਟਣ ਦਾ ਤੇ ਪਤਾ ਨਹੀਂ ਆ। ਚਲੋ ਕਰਦੇ ਆ ਸ਼ੁਰੂ। ਓ ਏਦਾਂ ਨਹੀਂ, ਏਦਾਂ ਨਹੀਂ।
ਹਾਂਜੀ, ਕਿੱਦਾਂ?
ਚਲੋ ਠੀਕ ਆ, ਮੈਂ ਇਹਨਾਂ ਨੂੰ ਦੱਸਾਂ ਵੀ ਕਿੱਦਾਂ ਪੁੱਟਣਾ ਵਾ।
ਮੈਂ ਤਾਂ ਨਹੀਂ ਪੁੱਟਿਆ ਜਾਂਦਿਆ।
ਲੈ।
ਆਹ ਵੇਖੋ, ਮੰਮਾ ਰੂਪ ਨੂੰ ਸਿਖਾਉਣ ਡੇ ਆ।
ਸਾਰੇ ਮੇਰੇ ਤੇ।
ਸਿਖਾਉਣਾ ਕੀ ਆ? ਰੂਪ ਕੋਲ ਕਿਤੇ ਇੱਕ ਲਸਣ ਨਹੀਂ ਪੁੱਟਿਆ, ਜਾਨ ਤੇ ਵਿੱਚ ਹੈ ਨਹੀਂ ਆ।
ਆ ਕੀ, ਮੈਂ ਆਹ ਲੈ ਨਹੀਂ ਪੁੱਟੀ। ਉਹ ਸੌਰੀ, ਮੈਂ ਪੁੱਟੀ ਆ।
ਪਤਾ ਕੀ, ਥਾਂ ਸੁੱਕ ਗਿਆ ਵਾ ਨਾ।
ਚੁੱਕ, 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 ਚੁੱਕ। ਆਈ।
ਸੱਚ ਰੂਪ, ਤੂੰ ਤੇ ਹਾਲੇ ਚਾਚੇ ਨੂੰ ਦਵਾਈ ਵੀ ਫੜਾਉਣੀ ਆ, ਮੋਥ ਦੇ ਮੂੰਹ ਦੇ ਵਿੱਚ ਦਵਾਈ ਪਾ ਕੇ ਆਉਣੀ ਆ। ਖਾਣਾ ਮੰਮਾ?
ਉਹ ਵੀ ਵੇਖੀ ਜਾਓ, ਪਹਿਲਾਂ ਲਸਣ ਤੇ ਪੁੱਟ ਲਈਏ।
ਪਹਿਲਾਂ ਲਸਣ ਤੇ ਪੁੱਟ।
ਚਾਚੀ।
ਹਾਂਜੀ।
ਰੂਪ ਤੁਹਾਨੂੰ ਆਖਣ, ਚਾਚੀ, ਮੈਂ ਤੁਹਾਨੂੰ ਸ਼ਿਕਾਇਤ ਲਾਉਣਾ।
ਚਾਚੀ ਜੀ, ਦਵਾਈ ਨਹੀਂ ਹੈਗੀ?
ਨਹੀਂ ਹੈਗੀ।
ਚਾਚੀ ਜੀ, ਕਮਰੇ 'ਚ ਬੰਦ ਕਰਨਾ।
ਹਾਂ, ਕਰਨਾ ਵਾ ਕਿ।
ਚਾਚੀ, ਕੋਈ ਨਹੀਂ, ਮੈਂ ਵੀ ਨੀ ਤੁਹਾਨੂੰ ਬਖਸ਼ਣਾ, ਮੈਂ ਵੀ ਨਹੀਂ ਘੱਟ।
ਚਾਚੀ, ਆ ਤੁਹਾਡੀਆਂ ਲੂਤੀਆਂ ਲਾਉਂਦੀ ਵੀ ਜੇ ਆ ਮੇਰੇ ਤੋਂ ਦਿੱਕੀ ਹੋਈ ਤੇ ਮੈਂ ਇਹਦੇ ਟੋਟੇ ਟੋਟੇ ਕਰਦਾ।
ਏਦਾਂ ਆਂਦੀ ਸੀਗੀ?
ਹਾਂਜੀ।
ਮੈਂ ਕਦੋਂ ਕਿਹਾ? ਝੂਠ ਨਾ ਬੋਲਿਆ ਕਰੋ ਕੋਈ ਜਾਣਾ।
ਤੇ ਮੈਨੂੰ ਇਹ ਗੱਲ ਦੱਸ ਵੀ ਤੂੰ ਕਿਉਂ ਨਹੀਂ ਪੁੱਟਣ ਡਿਆ?
ਮੇਰਾ ਜੀ ਜਿਹਾ ਨਹੀਂ ਕਰਨ ਡਿਆ, ਵੇਖੋ ਮੈਂ ਏਦਾਂ ਝਾੜ ਝਾੜ ਕੇ ਰੱਖੇ।
ਹਾਏ, ਇੱਧਰ ਵੇਖੋ।
ਕੀ ਹੋਇਆ?
ਲਸਣ ਦਾ ਹਾਲ ਵੇਖੋ। ਆ ਵਿਖਾ ਸਾਰਿਆਂ ਨੂੰ, ਆ ਵੇ।
ਆ ਵੇਖੋ।
ਇਹ ਕੀ ਕੀਤਾ?
ਰੂਪ, ਏਦਾਂ ਨਹੀਂ ਕਰਨਾ, ਆ ਵੇਖ ਏਦਾਂ।
ਮੈਂ ਰਹਿن ਦਿੰਨੀ ਫੇਰ।
ਬਸ ਆ ਵੇਖਿਆ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ ਵੀ ਇਹਨਾਂ ਨੂੰ ਚਾਅ ਸੀਗਾ ਗਾੜੀ ਗਾੜੀ ਭੱਜੇ ਆਉਣ ਦਾ। ਇਹਨਾਂ ਕੋਲ ਲਸਣ ਦੇ ਇੱਕ ਮਾਸਾ ਨਹੀਂ ਪੁੱਟਿਆ ਨੇ। ਇਹਨਾਂ ਰੂਪ ਨੇ ਇੱਕ ਲਸਣ ਦਾ ਨਹੀਂ। ਰੂਪ, ਥੱਲੇ ਆਵੇ ਏਦਾਂ।
ਆ ਵੇਖੋ ਹੁਣ ਚਾਚੀ ਰੂਪ ਨੂੰ ਸਿਖਾਉਣ ਡਏ ਆ।
ਚਾਚੀ।
ਓ ਵੀਡੀਓ ਵਿੱਚ।
ਹੁਣ ਵੀਡੀਓ ਥੋੜੀ ਐ। ਇਹਨਾਂ ਨੂੰ ਐਕਸਾਈਟਮੈਂਟ ਹੀ ਹੁੰਦੀ ਆ ਆਉਣ ਦੀ। ਰੂਪ ਦੀਆਂ ਤੇ ਬਸ ਚੀਕਾਂ ਹੀ ਨਿਕਲੀ ਜਾਂਦੀਆਂ।
ਅਕੜਾ ਮੰਮੀ, ਚਾਚੀ, ਤੂੰ ਵੀ ਮੈਨੂੰ ਕਮਰੇ 'ਚ ਬੰਦ ਕਰਕੇ ਦਿਖਾਈਂ।
ਤੂੰ ਬੋਲਣ ਹੀ ਜੋਗੀ ਆ।
ਮੈਂ ਵੀ ਤੈਨੂੰ ਕਰੂੰਗੀ ਕਿਸੇ ਦਿਨ।
ਲਿਆ ਹਾਂ ਰੰਬੀ ਮੈਨੂੰ ਦੇ, ਜੇ ਨਹੀਂ ਤੇਰੇ ਕੋਲ ਪੁੱਟਿਆ ਜਾਂਦਾ ਤੇ। ਆਵੇ ਲਸਣ ਤੇ ਸੌਖਾ ਹੀ, ਪਤਾ ਨਹੀਂ ਕਿਉਂ ਨਹੀਂ ਪੁੱਟਿਆ ਜਾਣ ਡਿਆ ਤੇਰੇ ਕੋਲ।
ਆਹੋ ਤੇ ਪਖੰਡ ਕਰਨ ਡਈ, ਜੇ ਮੈਂ ਆ ਗਿਆ ਨਾ 1 ਸਕਿੰਟ ਦੇ ਵਿੱਚ ਇੱਕ ਸਾਈਡ ਪੁੱਟੂੰਗਾ।
ਮੰਮੀ, ਤੁਸੀਂ ਕਹਿਣਾ ਮੈਂ ਨਹੀਂ ਕਰਨਾ ਕੁਰਨਾ, ਜੱਟ ਦੇ ਇੱਧਰ ਵਿਹਲੇ ਬਹਿਣ ਆਏ ਆ।
ਆ ਵੇਖੋ, ਉਹ ਪਾਣੀ ਦੀ ਬੋਤਲ ਚੁੱਕ ਲਿਆਈ ਸੀ ਤੇ ਆਖਣ ਡਈ ਸੀ ਮੈਂ ਹੋ ਸਾਹ ਕੁਖ ਕਰਦਾ ਵਾਂ।
ਪਾਣੀ ਦੀ ਬੋਤਲ ਤਾਂ ਐ ਲਿਆਈ ਜਿੱਦਾਂ ਨਾ,
ਜਿੱਦਾਂ ਜੋਗਿੰਗ ਤੇ ਆਈ ਹੁੰਦੀ।
ਜਿੱਦਾਂ ਇਹਨੇ ਹੀ ਸਾਰਾ ਲਸਣ ਪੁੱਟ ਦੇਣਾ ਹੁੰਦਾ ਵਾ।
ਮੈਂ ਜੋਗਿੰਗ ਕਰਨ ਲੱਗੀ ਆ। ਛੁਕ ਛੁਕ ਛੁਕ।
ਹੁਣ ਮੈਨੂੰ ਇਹ ਦੱਸੋ।
ਹਾਂਜੀ।
ਕੰਮ ਕਿਹੜਾ ਸੌਖਾ ਵਾ?
ਕੰਮ ਟੀਵੀ ਵੇਖਣਾ।
ਵੀਰੇ, ਓ ਮੰਮੀ, ਆ ਵੇਖ ਮੈਂ।
ਰੂਪ, ਇੱਧਰ ਆ। ਪਹਿਲਾਂ ਦੱਸ ਵੀ ਕਿਹੜਾ ਕੰਮ ਸੌਖਾ? ਪੜ੍ਹਨਾ ਸੌਖਾ ਵਾ, ਵਿਹਲੇ ਰਹਿਣਾ ਸੌਖਾ? ਕੰਮ ਕੋਈ ਵੀ ਨਹੀਂ ਸੌਖਾ। ਤੁਸੀਂ ਆਹਨੇ ਨਾ ਅਸੀਂ ਸਕੂਲ ਜਾਂਦੇ, ਕੰਮ ਕਰਦੇ।
ਸਾਨੂੰ ਪੜ੍ਹਨਾ ਸੌਖਾ ਲੱਗਦਾ ਵਾ। ਮੈਂ ਤਾਂ ਕਰਨ ਲੱਗੀ ਜੋਗਿੰਗ।
ਅੱਗੇ ਬੜੀ ਮੋਟੀ ਆ ਨਾ ਤੂੰ, ਜੋਗਿੰਗ ਕਰਨ ਲੱਗੀ ਆ।
ਸੱਚ ਮੈਂ ਤੁਹਾਨੂੰ ਦੱਸਣ ਲੱਗਾ ਵੀ ਰੂਪ ਨੇ ਮੈਨੂੰ ਵੀਡੀਓ ਦੇ ਵਿੱਚ ਬੜਾ ਕੁਝ ਕਿਹਾ ਸੀ ਇਹਨੇ।
ਤੁਸੀਂ ਕੋਈ ਵੀ ਨਹੀਂ ਜੇ।
ਕਿਉਂ?
ਮੈਂ ਵੀ ਇਹਨੂੰ ਇੰਜ ਕਰਕੇ ਸੁੱਟਿਆ, ਠੀਸ, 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 ਠੀਸ।
ਤੇ ਮੈਂ ਇਹਦੀਆਂ ਉਂਗਲੀਆਂ ਮਰੋੜੀਆਂ।
ਜਿਹੜੀਆਂ ਇਹਨੇ ਮੇਰੀਆਂ ਉਂਗਲੀਆਂ ਮਰੋੜੀਆਂ ਨਾ, ਉਹ ਮੈਂ ਚੰਗੀ ਤਰ੍ਹਾਂ ਯਾਦ ਰੱਖੂੰਗੀ ਤੇ ਇਹਦਾ ਵੀ ਬਦਲਾ ਪੂਰਾ ਕਰੂੰਗੀ।
ਚਲੋ ਹੁਣ
ਮੈਨੂੰ ਇਹ ਦੱਸਿਓ ਵੀ ਕਿਹੜੇ ਕਿਹੜੇ ਭੈਣ ਭਰਾ ਇੰਨਾ ਲੜਦੇ ਆ ਜਿੰਨਾ ਇਹ ਲੜਦੇ ਆ। ਇਹ ਤੇ ਇੰਨਾ ਕੁ ਜ਼ਿਆਦਾ ਲੜਦੇ।
ਇਹ ਤੇ ਲੜਦੇ ਨਹੀਂ, ਇਹ ਤੇ ਲੜਦੇ ਵੀਡੀਓ ਦੇ ਵਿੱਚ।
ਇਹ ਇਹਨਾਂ ਨੇ ਅੱਗੇ ਵੀਡੀਓ ਬਣਾਈ ਤੇ ਵੀਡੀਓ ਦੇ ਚਾਅ ਦੇ ਵਿੱਚ ਆਪਣਾ ਇਹਨਾਂ ਨੇ ਕੀਤਾ ਪੂਰਾ।
ਕੀ ਕੀਤਾ ਸੀ ਚਾ?
ਵੀ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਇੱਕ ਦੂਜੇ ਨਾਲ ਲੜ ਕੇ ਤੇ ਆਪਣੇ ਮਨ ਦੀ ਭੜਾਸ ਕੱਢੀ ਤੁਸੀਂ।
ਅਸੀਂ ਭੜਾਸ, ਅਸੀਂ ਵੀਡੀਓ ਦਾ ਕਰਕੇ ਬਣਾਇਆ ਸਭ ਕੁਝ।
ਰੂਪ, ਆਈਸਕ੍ਰੀਮ ਖਾਣੀ ਅੱਜ?
ਹਾਂ।
ਕਿੰਨੀ ਕੁ ਖਾਣੀ ਆ?
ਕੰਮ ਤੇ ਕਰਨਾ ਨਹੀਂ, ਆਈਸਕ੍ਰੀਮ ਓਦਾਂ ਖਾ ਲੈਂਦੇ ਜੱਟ।
ਤੇ ਘਰੇ ਆਉਂਦੀ ਤੂੰ ਕਿੰਨੀਆਂ ਆਈਸਕ੍ਰੀਮਾਂ ਖਾਧੀਆਂ ਸੀ?
ਇੱਕ।
ਆਈਸਕ੍ਰੀਮ ਮੈਂ ਹੋ ਖਾਊਂਗੀ। ਆਹ ਵੇ ਲਸਣ ਰੂਪ ਵਰਗਾ।
ਆਹ ਵੇਖੋ ਵੀਰੇ ਵਰਗਾ ਮੋਟਾ ਲਸਣ, ਮੈਂ ਜ਼ਿਆਦਾ ਨਹੀਂ, ਮੋਟਾ ਲਸਣ।
ਰੂਪ, ਕੜੂਕਾ ਸਟਾਰਟ ਕਰ ਦੇ।
ਅੱਜ ਨਹੀਂ ਹੋਣਾ।
ਚਲੋ, ਅਸੀਂ ਤੁਹਾਨੂੰ ਮਿਲਦੇ ਆਂ ਹੁਣ ਪੁੱਟ ਕੇ।
ਸਾਡੇ ਬੀਬੀ ਜੀ, ਦਾਦੀ ਜੀ ਵੀ ਸਾਡੇ ਆ ਵੇਖੋ ਲਸਣ ਪੁੱਟਣ ਡਏ। ਮੰਮਾ ਜੀ, ਮਜ਼ਾ ਆਇਆ ਲਸਣ ਪੁੱਟ ਕੇ? ਆਏ ਤੇ ਆ ਵੇਖੋ, ਮੇਰਾ ਤੇ ਆਹੋ ਕੰਮ ਆ ਬਸ, ਬਸ ਮੈਂ ਆਹੋ ਕਰੀ ਜਾਣਾ।
ਰੂਪ ਕੋ ਤੇ ਇੱਕ ਗੰਢੀ ਨਹੀਂ ਨਾ ਪੁੱਟੀ ਗਈ।
ਮੰਮੀ ਜੀ, ਪਰ ਮੈਨੂੰ ਇੱਕ ਗੱਲ ਤੇ ਬੜਾ ਗੁੱਸਾ ਵਾ, ਜਿਹੜੇ ਉਦੋਂ ਉਹਨਾਂ ਨੇ ਬੁੱਕਸਾਂ ਨਹੀਂ ਦਿੱਤੀਆਂ ਹਨਾ।
ਉਂਗਲਾਂ ਤੇ ਗਾੜੀ ਤੇਰੇ ਕੈਮਰੇ।
ਹਾਏ ਹਾਏ, ਬੁੱਕਸਾਂ ਨਹੀਂ ਦਿੱਤੀਆਂ ਹਨਾ, ਤੇ ਉਹਨਾਂ ਨੇ ਅੱਜ ਦੋ ਕੁ ਦੇ, ਮਤਲਬ ਤਿੰਨ ਬੁੱਕਸਾਂ ਨਹੀਂ ਦਿੱਤੀਆਂ ਤੇ ਇਕੱਠੇ ਦੋ।
ਮੈਂ ਹੁਣ ਇਹ ਚ ਕੀ ਕਰ ਸਕਦੀ ਆ?
ਨਹੀਂ, ਤੁਸੀਂ ਗਵਾਹ ਵਾ।
ਲਿਆ ਦੱਸ। ਚੱਲ ਕੋਈ ਨਹੀਂ, ਆਪੇ ਮੰਗਲਵਾਰ ਨੂੰ ਆਂਦੇ ਆ ਜਾਣੀਆਂ।
ਹਾਂਜੀ, ਆ ਵੇਖੋ, ਉਹ ਵਾਲੀ ਢੇਰੀ ਮੈਂ ਪੁੱਟੀ ਆ।
ਠੀਕ ਹੈ। ਮੰਮਾ, ਤੂੰ ਨਹੀਂ ਪੁੱਟੀ, ਮੰਮੀ ਨੇ ਵੀ ਪੁੱਟੀ ਆ।
ਅੰਮਾ ਜੀ, ਮੈਂ ਪੁੱਟੀ ਨਾ ਆ, ਮੈਂ ਵੀ ਬੜਾ ਕੰਮ ਕੀਤਾ ਵਾ। ਆ ਵੇਖੋ, ਆਹ ਦਾਦੀ ਡਏ ਆ ਤੇ ਇੰਨਾ ਕੁ ਮੈਂ ਕੀਤਾ ਵਾ।
ਫੜਾ ਦੇ ਇਹਨੂੰ, ਇਹਨੇ ਤੈਨੂੰ ਛਿੱਤਰ ਫੇਰ ਦੇਣਾ ਹੀ ਆ।
ਮੈਂ ਕਿੱਧਰ ਪਏ, ਮੈਂ ਚੱਪਲ ਲਾ ਕੇ ਫੇਰਨੀ ਆ।
ਆ ਵੇਖੋ ਸਾਡੇ, ਆ ਵੇਖੋ, ਆ ਮੰਮਾ ਨੇ ਪੁੱਟੀ ਸੀ ਤੇ ਉਹਦੇ ਵਿੱਚੋਂ ਵੀ ਸਾਡੇ ਮੰਮਾ ਨੇ ਹੈਲਪ ਕੀਤੀ ਸੀ ਥੋੜੀ ਜੀ।
ਫੜਾ ਇੱਧਰ।
ਤੇ ਆ ਵੇਖੋ ਰੂਪ, ਇਹਨੂੰ ਪਤਾ ਨਹੀਂ ਕੀ ਹੋਈ ਜਾਣ ਡਿਆ ਵਾ।
ਮੰਮਾ ਦੇ
ਮਨਜੋਤ, ਨਾ ਕਰ ਪੁੱਤ, ਚੱਲ ਆ ਪੁੱਟੋ ਹੁਣ।
ਤੁਸੀਂ ਪੁੱਟੋ।
ਚੱਲ ਪੁੱਟ ਪੁੱਟ।
ਮੰਮੀ ਜੀ, ਕਿੰਨਾ ਕੁ ਮਜ਼ਾ ਆਉਂਦਿਆ ਪੁੱਟਣ ਲੱਗਿਆ?
ਹਾਂਜੀ। ਬੜਾ।
ਵੇਖੋ ਜੀ ਸਹੀ ਕਿੱਦਾਂ ਥੱਲੇ ਹੋਏ ਆ। ਹਰੇ ਆ ਵੇਖੋ ਕਿੰਨੇ ਕੁ ਥੋੜੇ ਕੁ ਸਾਈਡ ਪਏ। ਜੇ ਤੁਹਾਡਾ ਝੋਨਾ ਵਧੀਆ ਹੋਏ, ਵੇਖ ਲਓ ਇੱਧਰ ਸਾਰੀ।
ਝੋਨਾ ਨਹੀਂ ਪੈਣਾ, ਕਣਕ ਵਾ। ਆ ਉਂਗਲਾਂ ਤੇ ਕੀਤੀਆਂ ਗਾੜੀ ਕੈਮਰੇ ਦੇ ਤੇ ਤੈਨੂੰ।
ਤੇ ਯਾਰ ਨਹੀਂ ਆਉਂਦੀਆਂ।
ਉਹ ਪਾਪਾ ਨੂੰ ਕਹਿ ਕੁੱਤਾ ਲਈ ਆਓ।
ਪਾਪਾ,
ਕੁੱਤਾ ਲੈ ਆਓ ਕੁੱਤਾ।
ਪਾਪਾ ਜੀ, ਕੁੱਤਾ ਲੈ ਆਇਓ। ਪਾਪਾ ਤੇ ਫੇਰ ਮੁੜ ਗਏ ਆ ਕੁੱਤਾ ਲੈਣ ਲਈ। ਹਾਂ।
ਨਾਲੇ ਟੋਕਰੀ ਲਈ ਆਇਓ।
ਪਾਪਾ ਜੀ, ਨਾਲੇ ਟੋਕਰੀ ਵੀ ਲੈ ਆਇਓ।
ਟੋਕਰੀ ਵੀ ਲੈ ਆਇਓ, ਟੋਕਰੀ।
ਟੋਕਰੀ। ਹੁਣ ਪਾਪਾ ਤੇ ਫੇਰ ਮੁੜ ਗਏ ਆ।
ਹਾਂਜੀ, ਆ ਵੇਖੋ।
ਜੋਗਿੰਗ ਕੀਤੀ ਅੱਜ? ਜੋਗਿੰਗ
ਮੈਨੂੰ ਨਹੀਂ ਪਤਾ, ਰੂਪ ਨੇ ਤੇ ਅੱਧਾ ਪਾਣੀ ਤੇ ਕੱਲੀ ਰੂਪ ਨੇ ਪਕਾਤਾ ਸੀ।
ਆਂ ਜਾਣ ਕਰੀ।
ਬਸ ਰੂਪ ਦਾ ਕੰਮ ਵਾ ਤੇ ਚੱਲ ਰੱਖ ਦੇਣਾ।
ਮੰਮਾ ਜੀ, ਜਦੋਂ ਅਸੀਂ ਇਹਨਾਂ ਨੂੰ ਅਸੀਂ ਪਹਿਲੋਂ ਆਸ ਬਣਾਇਆ ਸੀ, ਵੇਖੋ ਕਿੱਦਾਂ ਦਾ ਸੀ ਤੇ ਹੁਣ ਵੇਖੋ ਕਿੱਦਾਂ ਦਾ ਹੋ ਗਿਆ ਆਸਮਾਨ।
ਕੀ? ਆਸਮਾਨ ਸ਼ਾਮਾਂ ਜੋ ਪੈ ਗਿਆ ਵਾ।
ਉਹ ਇੱਕ ਜਾਣ ਡਿਆ ਹੈ ਹੁਣ ਮੈਨੂੰ ਲੱਗਾ। ਚੱਲ ਤੁਹਾਨੂੰ ਗਾੜੀ ਗਾੜੀ ਦਿਖਾਉਨੇ ਆ।
ਆ ਤੂੰ ਆਪਣਾ ਕੰਮ ਕਰ, ਹਨੇਰਾ ਹੋਈ ਜਾਣ ਡਿਆ ਵਾ।
ਅੱਛਾ, ਕੰਮ ਕਰ ਲੈਨੀ ਆ। ਵੇਖੋ ਹਲੇ ਕਿੰਨੇ ਸਾਈਡ ਪਏ, ਸਾਈਡ ਦਿਖਾ ਦਾਂ ਮੈਂ ਕਿੰਨੇ ਕ ਪਏ ਇਹਨਾਂ ਨੂੰ। ਇੱਕ ਆ ਪਿਆ, ਇੱਕ ਆ ਵਾਲੇ ਪਏ ਆ। ਉਹ ਵੇਖੋ ਤੇ ਸਹੀ ਤੁਸੀਂ ਸਾਈਡ। ਆ ਵੇਖੋ ਸਾਡੇ ਦਾਦੀ ਜੀ ਕਿੰਨੀ ਜਾਣੀ ਮਿਹਨਤ। ਚਾਚੀ ਤੇ ਕੋਈ ਵੀ ਨਹੀਂ ਮਿਹਨਤ ਕਰਨ ਦੀ।
ਆ
ਚਾਚੀ ਨੇ ਵੇਖੋ ਪੂਰੀ ਵੱਟ ਬੁੱਟੀ ਆ। ਆ ਵੇਖੋ ਵਾਟਰ ਬੋਤਲ ਵੀ ਲੈ ਕੇ ਆਏ ਆ।
ਵੇਖੋ, ਆ ਜਿਹੜਾ ਥੋੜਾ ਜਿਹਾ ਥਾਂ ਉਹਨਾਂ ਨੇ ਪੁੱਟਿਆ ਜਿਹੜੇ ਕੰਮ ਤੇ ਆਏ ਸੀ, ਤੇ ਥੋੜਾ ਜਿਹਾ ਵੀ ਸਾਡੇ ਦਾਦੂ ਦਾਦੀ ਨੇ ਪੁੱਟਿਆ ਸੀ।
ਵੇਖੋ ਤੇ ਸਹੀ। ਹਾਂਜੀ।
ਤੇ ਨਹੀਂ, ਆਹ ਵਾਲੀ ਲੈਣਾ।
ਦਾਦੂ ਦਾਦੀ ਨੇ ਥੋੜੀ ਪੁੱਟਿਆ ਵਾ।
ਹਾਂਜੀ, ਆ ਵੇਖੋ ਸਾਡੇ ਪਾਪਾ ਜੀ ਆ ਗਏ। ਕਿੱਥੇ ਗਏ ਪਾਪਾ ਜੀ?
ਚੱਲ ਆ ਜਾਓ, ਆ ਜਾਓ, ਆ ਜਾਓ ਹੁਣ।
ਪਾਪਾ ਜੀ, ਛੇਤੀ ਆਓ, ਛੇਤੀ।
ਚੱਲ ਆ ਜਾਓ, ਆ ਜਾਓ।
ਹੁਣ ਅੱਗੇ ਤੁਹਾਨੂੰ ਆਪੇ ਪਾਪਾ, ਅੱਗੇ ਤੁਹਾਨੂੰ ਆਪਾਂ ਪਾਪਾ ਨਾਲ ਹੀ ਮਨਾਉਂਦੇ
ਚੱਲ ਠੀਕ ਆ, ਅੱਗੇ ਅੱਗੇ ਦੱਸ ਦੇ ਤਾਂ ਹੁੰਦਾ।
ਲੈ ਮੈਨੂੰ ਦੇ ਪਾਣੀ ਘੁੱਟ।
ਸਤਿ ਸ੍ਰੀ ਅਕਾਲ।
ਆ ਵੇਖੋ ਮੰਮੀ ਜੀ ਪਾਣੀ ਪੀਣ ਲੱਗੇ।
ਬੰਦ ਕਰ ਹੁਣ।
ਆ ਪਾਪਾ ਜੀ ਤੇ ਦਿਖਾ ਦਾ ਚਾਚੂ। ਚੱਲ ਦੇਖੋ, ਅਸੀਂ ਪਾ ਵੀ ਲਿਆ। ਬਸ ਜਿਹੜੀਆਂ ਥੋੜੀਆਂ ਜਿਹੀਆਂ ਵੱਟੀਆਂ ਰਹਿੰਦੀਆਂ ਨਾ ਇੰਨੀਆਂ ਕੁ, ਉਹ ਅਸੀਂ ਕੱਲ੍ਹ ਕਰਨੀਆਂ ਵਾ। ਆ ਵੇਖੋ, ਤੁਹਾਨੂੰ ਦਿਖਾਉਂਦੀ ਆ। ਆ ਵੇਖੋ, ਇੰਨੀਆਂ ਕੁ ਰਹਿੰਦੀਆਂ ਵੱਟਾਂ। ਆ ਇੱਕ ਉਹ ਰਹੀ, ਇੱਕ ਆ ਰਹੀ ਏ, ਇੱਕ ਆ ਰਹੀ ਏ, ਇੱਕ ਆ ਰਹੀ, ਇੰਨੀਆਂ ਵੱਟੀਆਂ ਰਹਿੰਦੀਆਂ ਵਾ। ਤੇ ਆ ਵੇਖੋ ਸਾਡੇ ਵੀਰ ਜੀ। ਵੀਰ ਜੀ, ਪਾਓ ਜੋ। ਹਾਂਜੀ ਪਾਪਾ। ਆ ਵੇਖੋ ਪਾਪਾ ਨੇ ਮੰਮੀ ਬੜੀ ਅੰਨੇ। ਆ ਵੇਖੋ, ਤੁਹਾਨੂੰ ਦਿਖਾਉਂਦੇ, ਸੱਚੀ ਵੱਢਤੇ ਆ। ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ ਤੇ ਸਹੀ ਕਿੰਨੇ ਢੇਰੇ ਲਾਏ ਸੀ ਅਸੀਂ। ਉਧਰ ਵੇਖੋ, ਇੱਧਰ ਤੇ ਵੇਖੋ। ਆ ਵੇਖੋ, ਆ ਵੇਖੋ ਤੇ ਸਹੀ, ਢੇਰ ਢੇਰ ਲਾਏ ਆ। ਆ ਤੇ ਬੀਬੀ ਦਾਦੀ ਜੀ ਦੇ ਸਾਡੇ ਲਾਏ ਆ। ਆਹ ਵਾਲਾ ਢੇਰ ਆ ਨਾ ਜਿਹੜਾ, ਆਹ ਵਾਲਾ, ਆ ਵੀ ਮੈਂ ਆਪ ਲਾਇਆ, ਆ ਵੀ ਮੈਂ ਆਪ ਲਾਇਆ, ਆ ਵੀ ਮੈਂ ਆਪ ਲਾਇਆ।
ਹਾਂਜੀ।
ਇੱਥੇ ਮੈਂ ਢੇਰ ਲਾਏ ਸੀ। ਆਹ ਵੇਖੋ ਸਾਡੇ ਰੁੱਖ। ਮੰਮੀ ਜੀ, ਮੈਂ ਢੇਰ ਲਾਏ ਸੀ ਨਾ।
ਹਾਂ, ਚੱਲ ਤੂੰ ਵੀ ਚੁਕਾ, ਵੀਰਾ ਬਣਾਉਂਦਾ ਹੁਣ। ਹਾਂ। ਆ ਲੈ। ਆ ਕੀ ਆ, ਕੀੜੀ ਆ? ਨਹੀਂ।
ਹਾਂਜੀ।
ਇੱਧਰ ਦੇਖੋ, ਪੂਰਾ ਡੰਬਲ ਚੁੱਕਦੇ ਜੱਟ।
ਆਹ ਵੇਖੋ, ਪਾਪਾ ਵੀ ਆ ਗਏ ਹੁਣ।
ਮੈਂ ਹੁਣ ਕੀ ਵੇਚਣਾ, ਮੈਂ ਹੋਰ 2 ਮਹੀਨੇ ਰੁਕ ਕੇ ਵੇਚੂੰਗਾ ਜੀ।
ਚਲੋ ਹੁਣ।
ਜਦੋਂ 300 ਨੂੰ ਹੋਊਗਾ।
ਆਹ ਵੇਖੋ ਮੰਮਾ।
ਚੱਠੇ ਚੱਲੇ ਆ ਰਹੇ ਬਰੇ ਹੀ ਪਏ ਨੇ।
ਆਹ ਵੇਖੋ ਮੰਮਾ, ਆਹ ਵੇਖੋ ਦਾਦੀ। ਚਲੋ।
ਆਹੋ, ਹੋਣਾ ਵਾ।
ਇਸ ਤਰ੍ਹਾਂ ਹੀ। ਇਸ ਤਰ੍ਹਾਂ ਹੀ।
ਚਲੋ ਹੁਣ।
ਇਸ ਤਰ੍ਹਾਂ ਹੀ ਅੱਜ ਆਪਾਂ ਆਪਣੇ ਵਲੌਗ the and ਕਰਦੇ ਆਂ।
ਚਲੋ ਠੀਕ ਆ, ਬਾਏ ਬਾਏ, ਹਨੇਰਾ ਹੋ ਗਿਆ।
ਬਾਏ ਸਾਰਿਆਂ ਨੂੰ।
ਇਹਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। ਬਾਕਸ ਦੇ ਵਿੱਚ ਦੱਸਿਓ ਕਿੱਦਾਂ ਦੀ ਵੀਡੀਓ ਬਣੀ। Bye bye.
ਹਾਂਜੀ, ਬਾਏ ਸਾਰਿਆਂ ਨੂੰ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿਸ ਤਰ੍ਹਾਂ ਦੀ ਵੀਡੀਓ ਬਣੀ। ਬਾਏ।